ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵੀਡੀਓ ਬਲੌਗ ਲੈ ਕੇ ਆਏ ਆ ਜੀ ਅਸੀਂ Madhani. ਇਹ ਸਪੈਸ਼ਲ Madhani ਬਣਾਈ ਆ ਜੀ। ਵੱਧ ਤੋਂ ਵੱਧ ਇਹਨੂੰ ਪਿੱਤਲ ਲਾਇਆ ਵਾ, ਮੱਛੀਆਂ ਲਾਈਆਂ ਨੇ, ਕੋਕੇ ਲਾਏ ਆ। ਜਿੰਨੀ ਵਰਕ ਹੋਈ ਆ ਇਹਦੇ ਤੇ ਸਾਰੀ ਵਰਕ ਪਿੱਤਲ ਦੀ ਆ ਜੀ। ਜਿੰਨੇ ਕੋਕੇ ਨੇ, ਮੱਛੀਆਂ ਲੱਗੀਆਂ ਨੇ, ਆਹ ਰੌਂਡ ਲੱਗੇ ਨੇ, ਆਹ ਕੋਕੇ ਲੱਗੇ ਨੇ, ਆਹ ਡਿਜ਼ਾਈਨ ਲੱਗਿਆ, ਸਾਰਾ ਪਿੱਤਲ ਦਾ ਲੱਗਿਆ ਜੀ। ਇਹ ਸਪੈਸ਼ਲ ਬਣਵਾਈ ਆ ਤੇ ਆਓ ਤੁਹਾਨੂੰ ਇਹ ਚਲਾ ਕੇ ਵੀ ਦਿਖਾਉਂਦੇ ਆ ਅੱਜ ਆਪਾਂ Madhani। ਐਦਾਂ ਇਹਨੇ ਦੁੱਧ ਰਿੜਕਣਾ ਜੀ ਆਰਾਮ ਨਾਲ ਹੌਲੀ ਹੌਲੀ। ਤੇ ਆਪਾਂ ਵਰਕ ਕਰਦਾ ਹੀ ਸਮਾਨ ਬਣਾਉਂਦੇ ਆ ਜੀ। ਇਹ ਵੀ ਵਰਕ ਕਰਦੀ Madhani ਆ ਜੀ। ਦੁੱਧ ਰਿੜਕੋ, ਲੱਸੀ ਬਣਾਓ, ਮੱਖਣ ਬਣਾਓ, ਜੋ ਮਰਜ਼ੀ ਬਣਾਓ ਇਹਦੇ 'ਚ। ਲੱਸੀ, ਦੁੱਧ ਰਿੜਕੋ, ਮੱਖਣ ਬਣਾਓ। ਤੇ ਇਸ ਤਰ੍ਹਾਂ ਇਹਨੇ ਚੱਲਣਾ ਵਾ। ਤੇ ਚਾਟੀ ਮਿੱਟੀ ਦੀ ਆ ਜੀ, ਕਲਰ ਕੀਤਾ ਹੋਇਆ ਵਾ ਤੇ ਲੱਕੜ ਟਾਹਲੀ ਦੀ ਲਾਈ ਹੋਈ ਆ ਆਪਾਂ। ਲੱਕੜ ਆਪਾਂ ਟਾਹਲੀ ਦੀ ਲਾਈ ਹੋਈ ਆ, ਪਿੱਤਲ ਦੀ ਵਰਕ ਕੀਤੀ ਹੋਈ ਆ ਜੀ ਆਪਾਂ। ਪਿੰਡ ਆਪਣਾ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ। ਤੇ ਆਪਣੇ ਕੋਲੋਂ ਸੰਦੂਖ, ਚਰਖੇ, ਮਧਾਣੀਆਂ, ਚੱਕੀਆਂ, ਨਾਲੇ ਬੁਣਨ ਵਾਲੇ ਅੱਡੇ, ਹੋਰ ਜਿੰਨਾ ਪੰਜਾਬੀ ਸਭਿਆਚਾਰ ਸੀਗਾ ਸਾਰਾ ਆਪਣੇ ਕੋਲੋਂ ਮਿਲਦਾ ਵਾ। ਤਿਆਰ ਕਰਵਾਉਣਾ ਤੁਸੀਂ ਤਿਆਰ ਕਰਵਾ ਸਕਦੇ ਹੋ, ਜੇ ਤੁਹਾਡੇ ਕੋਲੇ ਪਿਆ ਤੁਸੀਂ ਤਿਆਰ ਕਰਵਾ ਸਕਦੇ ਹੋ, ਨਹੀਂ ਤਾਂ ਸਾਡੇ ਕੋਲੋਂ ਮੁੱਲ ਲੈਣਾ ਤੁਸੀਂ ਸਾਡੇ ਕੋਲੋਂ ਮੁੱਲ ਵੀ ਲੈ ਸਕਦੇ ਹੋ। ਤੇ ਨਾਲ ਪੰਜਾਲੀਆਂ ਵੀ ਹੈਗੀਆਂ ਨੇ, ਖੇਤਾਂ ਦੇ ਸੰਦ, ਪੰਜਾਲੀਆਂ, ਹਲ, ਉਹ ਵੀ ਬਣਾਉਂਦੇ ਆ ਆਪਾਂ। ਤੇ ਆਓ ਜੀ ਤੁਹਾਨੂੰ ਨਜ਼ਦੀਕ ਕਰਕੇ, ਨੇੜੇ ਕਰਕੇ ਦਿਖਾਉਂਦੇ ਆ ਹੁਣ ਆਪਾਂ। ਟਾਹਲੀ ਦੀ ਲੱਕੜ ਆ ਜੀ ਪਿਓਰ ਤੇ ਵਰਕ ਸਾਰੀ ਪਿੱਤਲ ਦੀ ਕਰੀ ਹੋਈ ਆ। ਆ ਤੁਹਾਨੂੰ ਨੇੜੇ ਕਰਕੇ ਦਿਖਾ ਰਹੇ ਆ ਹੁਣ। ਆ ਵਰਕ ਸਾਰੀ ਪਿੱਤਲ ਦੀ ਕਰੀ ਹੋਈ ਆ। ਆ ਉੱਤੇ ਡਿਜ਼ਾਈਨ ਪਾਏ ਹੋਏ ਨੇ, ਮੱਛੀਆਂ ਮੱਛੀਆਂ ਵੀ ਆਪਾਂ ਆਪ ਬਣਾਉਂਦੇ ਆ ਜੀ ਪਿੱਤਲ ਦੀਆਂ। ਤੇ ਆ ਤੁਸੀਂ ਦੇਖ ਰਹੇ ਹੋ, ਆ ਸਾਰੀ ਵਰਕ ਪਿੱਤਲ ਦੀ ਆ, ਪਿੱਤਲ ਦੇ ਕੋਕੇ ਆ ਜੀ ਸਾਰੇ ਇਹਦੇ 'ਚ। ਇਹ ਸਾਰਾ ਡਿਜ਼ਾਈਨ ਆ ਜੀ ਜਿਹੜਾ, ਇਹ ਸਾਰਾ ਡਿਜ਼ਾਈਨ ਆ ਜੀ ਜਿਹੜਾ ਸਾਰਾ ਪਿੱਤਲ ਦੀ ਵਰਕ ਕੀਤੀ ਹੋਈ ਹੈ ਇਹਦੇ 'ਚ। ਅਗਰ ਤੁਸੀਂ Madhani ਲੈਣੀ ਆ, ਕੋਈ ਵੀ ਸੱਭਿਆਚਾਰ ਸਮਾਨ ਲੈਣਾ, ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਸਾਡਾ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ ਇਹ ਸਾਡਾ ਨੰਬਰ ਆ ਜੀ। ਤੇ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ। ਸ਼ੌਪ ਆਪਣੀ ਹੈਗੀ ਆ ਜੀ ਨਾਰੰਗਵਾਲ ਰੋਡ, ਬੱਲੋਵਾਲ ਚੌਂਕ, ਪਿੰਡ ਜੋਧਾਂ। ਨੰਬਰ ਇੱਕ ਵਾਰੀ ਹੋਰ ਬੋਲ ਦਿੰਦੇ ਆ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਅਗਰ ਤੁਸੀਂ ਇੱਦਾਂ ਦੀਆਂ ਮਧਾਣੀਆਂ ਲੈਣਾ ਚਾਹੁੰਦੇ ਲੈਣਾ ਚਾਹੁੰਦੇ ਹੋ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਵਰਕ ਕਰਦੀਆਂ ਮਧਾਣੀਆਂ ਨੇ ਜੀ।
ਚੱਕੀ ਹੋ ਗਈ ਵਰਕ ਕਰਦੀ, ਚਰਖਾ ਹੋ ਗਿਆ ਵਰਕ ਕਰਦਾ, ਜੋ ਵੀ ਆਪਣੇ ਕੋਲੇ ਸੱਭਿਆਚਾਰ ਸਮਾਨ ਆ ਜੀ, ਸਾਰਾ ਵਰਕ ਕਰਦਾ ਮਿਲੂਗਾ ਤੁਹਾਨੂੰ। ਤੇ ਲਓ ਜੀ ਫੋਨ ਤੇ ਕਰੋ ਕਾਲ ਸਾਨੂੰ ਤੇ ਕਰੋ ਆਰਡਰ। Madhani ਲੈਣੀ ਆ, ਚੱਕੀ ਲੈਣੀ ਆ, ਚਰਖਾ ਲੈਣਾ, ਸੰਦੂਖ ਲੈਣਾ, ਜੋ ਵੀ ਸੱਭਿਆਚਾਰ ਸਮਾਨ ਲੈਣਾ ਤੁਸੀਂ ਤੇ ਕਰੋ ਜੀ ਸਾਡੇ ਨੂੰ, ਸਾਨੂੰ ਆਰਡਰ ਕਰੋ। ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਲੁਧਿਆਣਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਆਹ Madhani ਕਿੱਦਾਂ ਦੀ ਲੱਗੀ। ਕਮੈਂਟ ਕਰ ਕਰਕੇ ਜ਼ਰੂਰ ਦੱਸਿਓ ਜੀ। ਲਾਈਕ ਕਰਿਓ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਅਗਲੀ ਵੀਡੀਓ ਦੇਖਣ ਲਈ ਤੁਹਾਡੇ ਫੋਨ ਦੇ ਉੱਤੇ ਨੋਟੀਫਿਕੇਸ਼ਨ ਆ ਜਾਵੇ, ਤੁਹਾਨੂੰ ਵੀਡੀਓ ਜਦੇ ਸ਼ੋਅ ਹੋ ਜਾਵੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।